ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਨਸ਼ਿਆਂ ਨੂੰ ਲੈ ਕੇ। ਨਸ਼ੇ ਦੇ ਲਈ ਲੋਕੀ ਨਿੱਤ ਜਿਹੜੇ ਨਵੇਂ-ਨਵੇਂ ਤਰੀਕੇ ਅਪਣਾਉਂਦੇ ਨੇ, ਨਸ਼ਿਆਂ ਦੀ ਖੇਤੀ ਕਰ ਰਹੇ ਨੇ ਜਾਂ ਲਾਹਣ ਵਗੈਰਾ ਜਿੱਦਾਂ ਦੇਸੀ ਸ਼ਰਾਬ ਹੁੰਦੀ ਆ, ਉਹ ਕੱਢ ਰਹੇ ਨੇ, ਉਹਨੂੰ ਵੇਚ ਰਹੇ। ਲੇਕਿਨ ਉੱਤੇ ਪੁਲਿਸ ਵੱਲੋਂ ਆਏ ਦਿਨ ਜਿਹੜੀਆਂ ਸਖਤ ਕਾਰਵਾਈਆਂ ਕੀਤੀਆਂ ਜਾ ਰਹੀਆਂ। ਇਸ ਤਰ੍ਹਾਂ ਦਾ ਹੀ ਕੁਝ ਦੇਖਣ ਨੂੰ ਮਿਲਿਆ ਹੁਣ ਪਠਾਨਕੋਟ ਦੇ ਹਲਕਾ ਸੁਜਾਨਪੁਰ ਦਾ ਪਿੰਡ ਹੈਗਾ ਧਾਰ ਬਲਾਕ ਦੇ ਵਿੱਚ ਭੱਬਰ। ਦੱਸ ਦਈਏ ਕਿ ਉੱਥੇ ਪੁਲਿਸ ਨੂੰ ਇੱਕ ਸੂਚਨਾ ਮਿਲੀ ਸੀਗੀ ਕਿ ਇੱਕ ਵਿਅਕਤੀ ਵੱਲੋਂ ਉੱਥੇ ਜਿਹੜਾ ਅਫੀਮ ਦੀ ਖੇਤੀ ਕੀਤੀ ਜਾ ਰਹੀ ਹੈ। ਜਦੋਂ ਪੁਲਿਸ ਵੱਲੋਂ ਉਸ ਜਗ੍ਹਾ ਤੇ ਰੇਡ ਕੀਤੀ ਗਈ ਤੇ ਉਸ ਵਿਅਕਤੀ ਦੇ ਘਰ ਜਿਹੜੀ ਖੇਤੀ ਕੀਤੀ ਜਾ ਰਹੀ, 400 ਪੌਦਾ ਕਹਿੰਦੇ ਜਿਹੜਾ ਅਫੀਮ ਦਾ ਬਰਾਮਦ ਕੀਤਾ ਗਿਆ। ਪੁਲਿਸ ਵੱਲੋਂ ਤੁਰੰਤ ਉਸ ਵਿਅਕਤੀ ਨੂੰ ਕਾਬੂ ਕਰਕੇ ਉਹਦੇ ਉੱਤੇ ਜਿਹੜੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਦੋਸਤੋ, ਗੱਲਬਾਤ ਸੁਣਾਵਾਂਗੇ ਪੁਲਿਸ ਦਾ ਕੀ ਕਹਿਣਾ ਤੇ ਕਿੱਦਾਂ ਇਸ ਨੂੰ ਜਿਹੜਾ ਕਾਬੂ ਕੀਤਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਮਾਨਯੋਗ ਐਸਐਸਪੀ ਸ੍ਰੀ ਸੁਹੇਲ ਮੀਰ ਜੀ ਦੀਆਂ ਵਿਸ਼ੇਸ਼ ਹਦਾਇਤਾਂ ਦੇ ਨਸ਼ਿਆਂ ਖਿਲਾਫ ਵਿੱਢੀ ਮੁਹਿੰਮ ਤਹਿਤ ਕੱਲ੍ਹ ਮਿਤੀ 24/3/2024 ਨੂੰ ਸਾਡੇ ਸਬ ਇੰਸਪੈਕਟਰ ਸੋਮ ਲਾਲ ਜੀ ਸਮੇਤ ਪੁਲਿਸ ਪਾਰਟੀ ਦੇ ਗਸ਼ਤ ਤਲਾਸ਼ ਭੈੜੇ ਪੁਰਸ਼ਾਂ ਦੇ ਸਬੰਧ ਵਿੱਚ ਪਿੰਡ ਭੱਬਰ ਮੌਜੂਦ ਸੀ, ਜਿੱਥੇ ਇਤਲਾਹ ਮਿਲੀ ਕਿ ਸੁਰਿੰਦਰ ਸਿੰਘ ਉਰਫ ਸੋਮੀ ਸਨ of Onkar Singh ਵਾਸੀ ਭੱਬਰ ਆਪਣੇ ਘਰ ਵਿੱਚ ਅਫੀਮ ਦੀ ਖੇਤੀ ਕਰ ਰਿਹਾ ਹੈ, ਜੋ ਇਸ ਇਤਲਾਹ ਤੇ ਦੋਸ਼ੀ ਦੇ ਘਰ ਰੇਡ ਕੀਤਾ ਗਿਆ, ਜਿੱਥੇ ਦੋਸ਼ੀ ਦੇ ਘਰੋਂ 400 ਪੌਦੇ ਅਫੀਮ ਦੇ ਤੇ ਬਰਾਮਦ ਹੋਏ ਤੇ ਦੋਸ਼ੀ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਤੇ ਉਹਦੇ ਖਿਲਾਫ ਮੁਕੱਦਮਾ ਨੰਬਰ 28, ਜੁਰਮ 15 85 ਐਨਡੀਪੀਐਸ ਐਕਟ ਤਹਿਤ ਦਰਜ ਕਰਕੇ ਦੋਸ਼ੀ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਤੇ ਦੋਸ਼ੀ ਨੂੰ ਅੱਜ ਪੇਸ਼ ਅਦਾਲਤ ਕੀਤਾ ਜਾ ਰਿਹਾ ਹੈ।